ਕੰਮ ਬਿਲਕੁਲ ਸ਼ੋਰ ਆ ਕਿ ਝੋਨੇ ਦਾ ਸੀਜ਼ਨ ਆ, ਪਾਣੀ, ਖਾਦ, ਸਪਰੇਆਂ, ਬਹੁਤ ਜਿਹੜਾ ਵਕਤ ਆ, ਇਹ ਬੜਾ ਕਿਸਾਨ ਦਾ ਜਿਹੜਾ ਟਾਈਮ ਹੈ ਕੀਮਤੀ ਆ। ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਜਾਂ ਸਾਡਾ ਪ੍ਰਸ਼ਾਸਨ ਆ, ਇਹ ਗੱਲਾਂ ਉਦੋਂ ਨੁਕਸਾਨੀਆਂ ਜਾਂਦੀਆਂ ਜਦੋਂ ਇਹਨਾਂ ਦਾ ਜਿਹੜਾ ਧਿਆਨ ਆ, ਬਿਲਕੁਲ ਧਿਆਨ ਨਾ ਦੇਣ। ਜੇ ਧਿਆਨ ਦੇਣ ਤੇ ਇਹੋ ਜਿਹਾ ਕੰਮ ਕਦੀ ਵੀ ਨਹੀਂ, ਕਿਉਂਕਿ ਇੰਨਾ ਇੰਨਾ ਚਿਰ ਸਮਾਂ ਹੋਇਆ, ਸਾਡੇ ਕਿਸਾਨਾਂ ਨੇ ਪੈਸੇ ਦਿੱਤੇ ਆ, ਉਹਨਾਂ ਨੂੰ ਐਨਓਸੀ ਨਾ ਮਿਲੇ। ਅੱਜ ਜਿਹੜਾ ਮੀਂਹ, ਸਵੇਰੇ ਗਰਮੀ, ਹੁਣ ਮੀਂਹ ਦਾ ਜਿਹੜਾ ਤੁਸੀਂ ਆਪਣੇ ਪਿੰਡੇ ਤੇ ਸੰਤਾਪ ਹੰਢਾਇਆ ਵਾ, ਇਹ ਤੁਸੀਂ ਜਾਣਦੇ ਜੋ। ਸਰਕਾਰ ਇਸ ਟਾਈਮ ਸਰਕਾਰ ਦੀ ਅਫਸਰਸ਼ਾਹੀ ਏਸੀਆਂ ਦੇ ਵਿੱਚ ਘੁੰਮਣ ਵਾਲੀਆਂ ਕੁਰਸੀਆਂ ਦੇ ਵਿੱਚ, ਏਸੀ ਗੱਡੀਆਂ ਦੇ ਵਿੱਚ ਸਾਡੇ ਦਿੱਤੇ ਹੋਏ ਟੈਕਸ ਦੀ ਤਨਖਾਹ ਤੋਂ ਘੁੰਮ ਰਹੇ ਨੇ। ਉਹਨਾਂ ਤੇ ਜਰਾ ਜਿੰਨਾ ਉਹ ਪਿਛਲੇ ਸਮੇਂ ਦੇ ਵਿੱਚ ਕੋਈ ਸਾਡਾ ਵੀਰ ਉਸ ਡਾਹਣੇ ਤੇ ਬੈਠਾ ਤੇ ਉਸ ਨੂੰ ਵੀ ਵੱਢੀ ਜਾਵੇ, ਜਿਹੜੇ ਪਾਸੇ ਬੈਠਾ ਹੈ ਵੱਢੀ ਜਾਵੇ। ਕੋਈ ਲਾਗੋਂ ਦੀ ਕਿਸਾਨ ਲੰਘਿਆ, ਉਹਨੇ ਕਿਹਾ ਤੂੰ ਡਿੱਗ ਪੈਣਾ। ਜਦੋਂ ਡਾਹਣਾ ਵੱਢਿਆ ਗਿਆ, ਮਾਸਾ ਕੁ ਰਹਿ ਗਿਆ ਤੇ ਧੌਣ ਪਰਨੇ ਵੱਜਾ, ਉਹਦੇ ਮਗਰ ਭੱਜ ਉੱਠਾ। ਆਂਹਦਾ, ਤੁਸੀਂ ਕੋਈ ਸੰਤ ਮਹਾਤਮਾ ਲੱਗਦੇ ਜੋ। ਆਂਹਦਾ, ਕੀ ਗੱਲ? ਆਂਹਦਾ, ਡਿੱਗ ਪਿਆ। ਹਜੇ ਅਫਸਰਸ਼ਾਹੀ ਨੂੰ ਇਸ ਨੂੰ ਪਤਾ ਨਹੀਂ ਵੀ ਅਸੀਂ ਡਾਹਣਾ ਵੱਢਣ ਡਏ ਆ। ਜਦੋਂ ਤੇ ਧੌਣ ਪਰਨੇ ਨਾ ਵੱਜਣਾ, ਫਿਰ ਇਹਨਾਂ ਦਾ ਤਾਂ ਠਾਂ। ਸਤਿਕਾਰਯੋਗ, ਹੁਣ ਤੁਹਾਨੂੰ ਆਓ, ਆਓ।
ਚਾਚਾ, ਪਿੱਛੇ ਜਾ ਥੋੜਾ ਜਿਹਾ।
ਪਹਿਲੇ ਤਾਂ ਕਿਸਾਨ ਜੀ, ਇਹ ਤੁਹਾਡਾ ਜਿਹੜਾ ਅੱਜ ਦਾ ਕਿਸਾਨ ਮੋਰਚਾ ਲੱਗਾ ਆ, ਪਰ ਲੱਗਣਾ ਤਾਂ ਆ, ਕੋਈ ਗੱਲ ਨਹੀਂ ਜੀ। ਮੈਂ ਆਸ਼ਵਾਸਨ ਦਵਾਨੀ ਆ ਕਿ ਜਿਹੜੇ ਮੈਂ ਉਹਨਾਂ ਦਾ ਡੈਥ ਕਲੇਮ ਸੀਗਾ, ਜਿਹੜਾ ਕਿ ਤੁਸੀਂ ਕਹਿ ਰਹੇ ਸੀਗੇ ਕਿ ਆਪਾਂ ਇਹਨਾਂ ਦੇ ਹੱਕ ਮਤਲਬ ਕਿ ਹੋਣਾ ਚਾਹੀਦਾ, ਆਪਾਂ ਉੱਪਰ ਭੇਜਦੇ ਤੇ ਇਹਨਾਂ ਦਾ ਜਿਹੜਾ ਡੈਥ ਕਲੇਮ ਕਰਕੇ ਇਹਨਾਂ ਦੀ ਜਿਹੜੀ ਰਕਮ ਲੱਗਦੀ ਸੀਗੀ ਉਹ ਕਲੀਅਰ ਹੋਵੇ। ਤੇ ਮੈਂ ਆਪਣੇ ਵੱਲੋਂ ਅੱਜ ਮੈਂ ਜਸਵਿੰਦਰ ਕੌਰ, ਡੀਐਮ ਹਾਊਸਫੈਡ ਬਤੌਰ ਏਐਸ ਜਲੰਧਰ 1, ਮੈਂ ਤੁਹਾਨੂੰ ਸਾਰੇ ਆਏ ਹੋਏ ਮੈਂਬਰਸ ਨੂੰ ਆਸ਼ਵਾਸਨ ਦਵਾਨੀ ਆ ਕਿ ਮੈਂ ਪੂਰੀ ਤੋਂ ਪੂਰੀ ਮੇਰੀ ਬੈਸਟ ਕੋਸ਼ਿਸ਼ ਹੋਏਗੀ ਕਿ ਜਿਹੜੇ ਮੈਂਬਰ ਤਾਰਾ ਸਿੰਘ ਜੀ ਆ, ਉਹਨਾਂ ਦਾ ਜਿਹੜਾ ਡੈਥ ਕਲੇਮ ਆ, ਮੈਂ ਆਪ ਖੁਦ ਚੰਡੀਗੜ੍ਹ ਤੋਂ ਪਾਸ ਕਰਾਵਾਂ ਤੇ ਤੁਹਾਨੂੰ ਦੁਬਾਰਾ ਇੱਥੇ ਜਿਹੜਾ ਆ ਧਰਨਾ ਲਗਾਉਣ ਦੀ ਨੌਬਤ ਨਾ ਆਵੇ। Thank you ਜੀ, thank you ਸਾਰਿਆਂ ਨੂੰ। ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਤਿ ਸ੍ਰੀ ਅਕਾਲ।
ਕੀ ਫਤਿਹ। ਅਸੀਂ ਧੰਨਵਾਦੀ ਹਾਂ ਮੈਡਮ ਉਹਨਾਂ ਦੇ, ਜਿਨ੍ਹਾਂ ਨੇ ਕਿ ਆਪਾਂ ਨੂੰ ਪੂਰਾ ਵਿਸ਼ਵਾਸ ਦਵਾਇਆ ਕਿ ਅੱਜ ਜਿਹੜਾ ਹਾਊਸਫੈਡ ਦਫ਼ਤਰ ਧਰਨਾ ਲੱਗਾ ਵੀ ਇਹ ਨਹੀਂ ਲੱਗਣਾ ਚਾਹੀਦਾ ਸੀ, ਤੇ ਪਰ ਆਪਣੀ ਮਜਬੂਰੀ ਬਣ ਗਈ ਸੀ ਕਿਉਂਕਿ 12-13 ਸਾਲ ਤੋਂ ਆਪਾਂ ਜੋ ਇਹਨਾਂ ਦੇ ਗੇੜੇ ਮਾਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਹੀ ਬੇਨਤੀ ਆ ਕਿਸਾਨਾਂ ਨੂੰ ਕਿ 10 ਮਿੰਟ ਲੱਗਣੇ ਡੀਸੀ ਦਫ਼ਤਰ। ਆਪਣੀਆਂ ਗੱਡੀਆਂ ਲੈ ਕੇ ਡੀਸੀ ਦਫ਼ਤਰ ਆਪਾਂ ਪਹੁੰਚਣਾ ਤੇ ਉੱਥੇ ਚੱਲ ਕੇ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਤੋਂ ਜਿਹੜੇ ਆਪਣੇ ਵਲੰਟੀਅਰ ਉਹਨਾਂ ਨੂੰ ਬੇਨਤੀ ਆ ਕਿ ਦਰੀਆਂ ਸਾਰੀਆਂ ਇਕੱਠੀਆਂ ਕਰਕੇ ਆਹ ਜਿਹੜੀਆਂ ਜਿਹੜੀਆਂ ਤੇ ਹਾਥੀ ਵਾਲੇ ਨੂੰ ਬੇਨਤੀ ਆ ਕਿ ਸਮਾਨ ਮੈਂ ਠਾ ਕੇ ਹਾਥੀ ਜਿਹੜਾ ਉਹ ਗਾੜੀ ਲਾ ਲਾ।